ਸਰਦਾਰ ਹਮੀਰ ਸਿੰਘ ਜੀ, ਇਹ ਮੁੱਦਾ ਤਾਂ ਪਹਿਲਾਂ ਵੀ ਉੱਠਦਾ ਰਿਹਾ ਕਿ ਜੀ ਬਾਹਰੀ ਆ ਗਏ, ਬਾਹਰੀ ਆ ਗਏ। ਕਿਸੇ ਸਮੇਂ ਅਸੀਂ ਬੂਹੇ ਖੋਲ੍ਹ ਕੇ ਉਹਨਾਂ ਨੂੰ ਲੈ ਕੇ ਆਏ, ਚਾਹੇ ਉਦਯੋਗ ਦੇ ਖੇਤਰ 'ਚ ਹੋਵੇ, ਚਾਹੇ ਖੇਤੀ ਦੇ ਖੇਤਰ 'ਚ ਹੋਵੇ, ਫਿਰ ਉਹ ਸਾਡਾ ਹਿੱਸਾ ਹੀ ਬਣ ਗਏ। ਤੇ ਅੱਜ ਪੰਜਾਬ ਦੇ ਕਈ ਖੇਤਰ ਤਾਂ ਕਲੋਨੀਆਂ 'ਚ ਬਦਲ ਗਏ, ਪਿੰਡ ਕਲੋਨੀਆਂ 'ਚ ਬਦਲ ਗਏ, ਤੇ ਹੁਣ ਅਸੀਂ ਉਹਨਾਂ ਦਾ ਪ੍ਰਭਾਵ ਕਬੂਲਣ ਲੱਗੇ ਹਾਂ ਕਿ ਵੀ ਇਹ ਸਾਡੇ ਸੱਭਿਆਚਾਰ ਦੇ ਨੁਕਸਾਨਦੇਹ ਹੈ, ਸਾਡੇ ਸਿਸਟਮ ਲਈ ਨੁਕਸਾਨ ਦੇ ਰਹੇ ਆ। ਦੂਸਰੇ ਪਾਸੇ ਕੁਝ ਧਿਰਾਂ ਦਾ ਇਹ ਵੀ ਮੰਨਣਾ ਕਿ ਇਹਨਾਂ ਤੋਂ ਬਿਨਾਂ ਹੁਣ ਪੰਜਾਬ ਦਾ ਕੰਮ ਚੱਲਣਾ ਔਖਾ ਹੈ, ਪਹੀਆ ਘੁੰਮਣਾ ਔਖਾ ਹੈ। ਤੇ ਪਰ ਇਹ ਸਾਰੀ ਸਥਿਤੀ ਦੇ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੜਾਅ ਦਰ ਪੜਾਅ ਦਰਜ ਹੁੰਦੀਆਂ ਗਈਆਂ, ਚਾਹੇ ਉਹ ਲੜਾਈ ਝਗੜੇ, ਚਾਹੇ ਚੋਰੀ ਚਕਾਰੀ ਤੇ ਹੁਣ ਆਹ ਕਤਲੋ ਗਾਰਤ, ਤੇ ਆਖਰ ਹੁਣ ਮਤਿਆਂ ਤੇ ਆ ਗਈ ਸਥਿਤੀ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਕਸਬਿਆਂ ਤੱਕ ਇਹ ਆਵਾਜ਼ ਉੱਠਣ ਲੱਗੀ ਹੈ ਜੀ ਕਿ ਬਾਹਰਲੇ ਸੂਬਿਆਂ ਤੋਂ ਆਈ ਲੇਬਰ ਨੂੰ ਬਾਹਰ ਕਰੋ। ਮੁੱਖ ਮੰਤਰੀ ਥੋੜ੍ਹਾ ਜਿਹਾ ਤਾਂ ਕਹਿੰਦੇ ਆ ਕਿ ਨਹੀਂ ਜੀ, ਏਦਾਂ ਸੰਭਵ ਨਹੀਂ, ਸਾਡੇ ਵੀ ਬਾਹਰਲੇ ਬੈਠੇ ਆ। ਪਰ ਕੀ ਸਰਕਾਰ ਕੋਈ ਕਾਇਦਾ ਕਾਨੂੰਨ ਬਣਾਉਣ ਦੀ ਵੀ ਸਮਰੱਥ ਰੱਖਦੀ ਹੈ, ਜਾਂ ਇਹ ਮਾਮਲਾ ਕਿਸੇ ਵੱਡੇ ਜੰਗ ਵੱਲ ਵਧ ਰਿਹਾ? ਇਹਦਾ ਰਾਹ ਕੀ ਨਿਕਲਦਾ ਜੀ ਫਿਰ?
ਪੰਜਾਬ ਦੇ ਵਿੱਚ ਟਕਰਾਵੇਂ ਦੋ ਵਿਊ ਆ ਰਹੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਇੱਕ ਵਿਊ ਲਗਾਤਾਰ ਇਹ ਆ ਰਿਹਾ ਕਿ ਜਿਹੜੇ ਵੀ ਪ੍ਰਵਾਸੀ ਨੇ ਇਹਨਾਂ ਨੂੰ ਬਾਹਰ ਕਰੋ, ਕਿਉਂਕਿ ਕ੍ਰਾਈਮ ਹੈ, ਮਾਮਲੇ ਕਿੱਥੋਂ ਸਟਾਰਟ ਹੁੰਦੇ ਨੇ। ਜਿਵੇਂ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਇੱਕ ਬੱਚੇ ਨੂੰ ਅਗਵਾ ਕਰਕੇ ਕਤਲ ਕਰਨ ਦਾ ਮਾਮਲਾ ਹੈ, ਹੋਰ ਵੀ ਕਈ ਘਟਨਾਵਾਂ ਜਿਹੜੀਆਂ ਵੱਖ-ਵੱਖ ਵਾਪਰੀਆਂ ਨੇ। ਇਸੇ ਕਰਕੇ ਉੱਥੇ ਇੱਕ ਮਾਹੌਲ ਚੱਲ ਪਿਆ ਕਿ ਪ੍ਰਵਾਸੀ ਕੱਢੋ। ਲਗਭਗ ਦੋ ਦਰਜਨ ਪੰਚਾਇਤਾਂ ਮਤੇ ਪਾ ਚੁੱਕੀਆਂ ਨੇ, ਪਾ ਰਹੀਆਂ ਨੇ ਲਗਾਤਾਰ। ਬਠਿੰਡੇ 'ਚ ਵੀ ਰੌਲਾ ਹੋਇਆ ਸੀ, ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਰੌਲਾ ਹੋਇਆ ਸੀਗਾ, ਇੱਕ ਦਲਿਤ ਪਰਿਵਾਰ ਦਾ ਹੀ ਨੌਜਵਾਨ ਜਿਹੜੇ ਸੀ ਉਹਨਾਂ ਤੇ ਅਟੈਕ ਕਰਕੇ ਉਹ ਹੋਇਆ। ਔਰ ਇਸੇ ਢੰਗ ਦੇ ਨਾਲ ਇਹ ਮਸਲੇ ਜਿਹੜੇ ਨੇ ਇੱਕ ਰੰਗਤ ਫਿਰ ਉਹੇ ਜਿਹੀ ਲੈ ਜਾਂਦੇ ਨੇ ਜਿਹੜੇ ਇੱਕ ਪੂਰੇ ਭਾਈਚਾਰੇ ਦੇ ਖਿਲਾਫ ਇੱਕ ਮਾਹੌਲ ਬਣ ਜਾਂਦਾ ਉਸ ਪੱਧਰ ਦੇ ਉੱਤੇ ਜਾ ਕੇ। ਇੱਕ ਤਾਂ ਇਹ ਹੈ ਕਿ ਬਾਹਰ ਕੱਢੋ ਜਾਂ ਕੋਈ ਉਹਦਾ ਨੂੰ ਇੱਕ ਐਸਾ ਸਿਸਟਮ ਬਣਾਓ ਕਿ ਕੋਈ ਕੰਮ ਕਰਦਾ ਆਉਂਦਾ ਤਾਂ ਠੀਕ ਹੈ, ਨਹੀਂ ਤਾਂ ਜਾਵੇ ਆਪਣਾ ਕੰਮ, ਉਹ ਇੱਥੋਂ ਦੇ ਨਾਗਰਿਕ ਨਾ ਬਣਨ, ਇੱਥੋਂ ਦੇ ਵਸਿੰਦੇ ਨਾ ਬਣਨ, ਇੱਥੋਂ ਦੇ ਵੋਟ ਪ੍ਰਣਾਲੀ ਨੂੰ ਪ੍ਰਭਾਵਿਤ ਨਾ ਕਰਨ। ਦੂਜਾ ਪਹਿਲੂ ਇੱਕ ਇਹ ਹੈ ਜਿਹੜਾ ਕਹਿ ਰਿਹਾ ਕਿ ਇਨਸਾਨੀਅਤ ਦੇ ਨਾਤੇ ਜੀ ਅਸੀਂ ਵੀ ਤਾਂ ਜਾਂਦੇ ਹਾਂ, ਸਾਡੇ ਬੰਦੇ ਬਾਹਰ ਜਾਂਦੇ ਨੇ, ਉਹਨਾਂ ਨੂੰ ਵੀ ਉਹਨਾਂ ਨੇ ਸਾਡੀ ਡਿਵੈਲਪਮੈਂਟ 'ਚ ਬਹੁਤ ਹਿੱਸਾ ਪਾਇਆ, ਇਸ ਕਰਕੇ ਤੁਸੀਂ ਜਿਹੜਾ ਇਹ ਕਹਿ ਰਹੇ ਹੋ ਇਹ ਗਲਤ ਹੈ ਬਿਲਕੁਲ, ਔਰ ਇਹ ਲਾਈਨ ਆਪਣੇ ਆਪ ਦੇ ਵਿੱਚ ਇਨਸਾਨੀਅਤ ਵਿਰੋਧੀ ਹੈ, ਇਹ ਤੁਸੀਂ ਨਹੀਂ ਕਰ ਸਕਦੇ। ਇਹ ਇੱਕ ਬਾਈਨਰੀ ਪੰਜਾਬ 'ਚ ਬਣ ਰਹੀ ਹੈ, ਇਹ ਬਾਈਨਰੀ ਹੁਣ ਅੱਗੇ ਚੱਲ ਕੇ ਵਿਚਾਰਧਾਰਕ ਰੂਪ ਵੀ ਲੈ ਰਹੀ ਹੈ, ਇਹ ਸਿੱਖ ਵਰਸਜ ਕਮਿਊਨਿਸਟ ਵੀ ਬਣਦੀ ਜਾ ਰਹੀ ਹੈ ਇਸੇ ਤਰੀਕੇ ਦੇ ਨਾਲ, ਕਿਉਂਕਿ ਕਾਮਰੇਡਾਂ ਦੀਆਂ ਜ਼ਿਆਦਾਤਰ ਜਥੇਬੰਦੀਆਂ ਜਾਂ ਪਾਰਟੀਆਂ ਉਹ ਸਟੈਂਡ ਲੈਂਦੀਆਂ ਨੇ ਵੀ ਆਪਾਂ ਇੱਕ ਇਕੱਠੇ ਹਾਂ, ਤੇ ਇਧਰਲੀਆਂ ਜ਼ਿਆਦਾਤਰ ਜਥੇਬੰਦੀਆਂ ਜਾਂ ਲੋਕ ਉਹ ਸਟੈਂਡ ਲੈ ਰਹੇ ਨੇ ਕਿ ਨਹੀਂ ਜੀ ਇਹ ਕੋਈ ਕੰਟਰੋਲ ਕਰਨਾ ਪਏਗਾ, ਇਹ ਤੋਂ ਬਿਨਾਂ ਕੰਮ ਨਹੀਂ ਚੱਲਦਾ।
ਹੁਣ ਸਵਾਲ ਇਹ ਹੈ, ਪ੍ਰਵਾਸ ਜਿਹੜਾ ਇਹਦੇ ਤੇ ਓਵਰਆਲ ਇੱਕ ਸਮਝਦਾਰੀ ਵਿਕਸਿਤ ਕਰਨ ਦਾ ਸਵਾਲ ਹੈ। ਸਾਡੇ ਪੋਲੀਟੀਕਲ ਕੀ ਪ੍ਰੋਬਲਮ ਹੈ, ਆਰਥਿਕ ਵਿਕਾਸ ਦੀ ਕੀ ਸਮੱਸਿਆ ਹੈ, ਔਰ ਪ੍ਰਵਾਸ ਦਾ ਆਪਣਾ ਜਿਹੜਾ ਚੱਲਣ ਹੈ ਉਹਨੂੰ ਕੀ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ। ਪ੍ਰਵਾਸ ਇੱਕ ਨੈਚੁਰਲ ਵਰਤਾਰਾ ਹੈ, ਕੁਦਰਤੀ ਵਰਤਾਰਾ ਹੈ। ਜਿੱਥੇ ਵੀ ਕਿਤੇ ਕਿਸੇ ਨੂੰ ਬਿਹਤਰ ਲੱਗਦਾ ਹੈ ਉਹ ਉਧਰ ਨੂੰ ਜਾਂਦਾ ਹੈ। ਜਿੱਥੇ ਉਹਦੀ ਰੋਜੀ ਰੋਟੀ ਦਾ ਸਵਾਲ ਹੈ, ਜਿੱਥੇ ਜਾ ਕੇ ਗੱਲ ਕਰਦੇ ਨੇ, ਉਧਰ ਨੂੰ ਲੋਕ ਜਾਂਦੇ ਨੇ। ਨਾਰਮਲੀ ਭਾਰਤ ਦੇ ਅੰਦਰ ਪੰਜਾਬ ਦਾ ਜਿਹੜਾ ਡਿਵੈਲਪਮੈਂਟ ਦਾ ਇੱਕ ਪ੍ਰੋਸੈਸ ਸੀ ਪਿਛਲੇ ਸਮਿਆਂ ਦੇ ਵਿੱਚ, ਉਹ ਇੰਨਾ ਖਿੱਚਦਾ ਸੀ ਦੇਸ਼ ਨੂੰ ਜਿਵੇਂ ਸਾਡੇ ਵਾਲਿਆਂ ਨੂੰ ਯੂਰਪ ਖਿੱਚਦਾ ਸੀ ਜਾਂ ਬਾਕੀ ਦੇ ਦੇਸ਼ਾਂ ਖਿੱਚਦੀਆਂ ਸੀ। ਲੋਕ ਇੱਧਰ ਆ ਕੇ ਰੋਜੀ ਰੋਟੀ ਕਮਾ ਕੇ ਆਪਣਾ ਵਾਪਸ ਲੈ ਜਾਂਦੇ ਸੀ। ਪਹਿਲਾਂ ਉਹ ਝੋਨਾ ਲਾਉਣ ਆਉਂਦੇ ਜਾਂ ਬਾਕੀ ਚੀਜ਼ਾਂ, ਉਹ ਸੀਜ਼ਨ ਰਹਿੰਦੇ ਤੇ ਵਾਪਸ ਚਲੇ ਜਾਂਦੇ। ਹੌਲੀ ਹੌਲੀ ਉਹ ਵਸੋਂ ਟਿਕਣੀ ਸ਼ੁਰੂ ਹੋ ਗਈ ਇੱਥੇ ਇਸ ਸਾਰੇ ਮਾਮਲੇ ਦੇ ਵਿੱਚ। ਹੁਣ ਓਨਾ ਚਿਰ ਤਾਂ ਨਹੀਂ ਸੀ ਮਾਮਲਾ, ਹੌਲੀ ਹੌਲੀ ਹੁਣ ਜਿਹੜਾ ਇੱਕ ਕੁਐਸਚਨ ਪੈਦਾ ਹੋ ਰਿਹਾ, ਕੀ ਪ੍ਰਵਾਸ ਲਈ ਕੋਈ ਰੂਲਜ਼ ਰੈਗੂਲੇਸ਼ਨ ਹੋਣੇ ਚਾਹੀਦੇ ਨੇ ਜਾਂ ਬਿਨਾਂ? ਜਿਹੜੇ ਲੋਕ ਇਹ ਉਦਾਹਰਨ ਦਿੰਦੇ ਨੇ ਨਾ ਵੀ ਜੇ ਅਮਰੀਕਾ ਤੋਂ ਕੱਢਤਾ, ਜੇ ਫਲਾਨੇ ਤੋਂ ਕੱਢਤਾ, ਫਲਾਨੇ, ਉਹਦਾ ਪੰਜਾਬ ਵਾਲਾ ਜਿਹੜਾ ਰੌਲਾ ਤੇ ਉਹ ਦੋਨੇ ਆਪਸ ਦੇ ਵਿੱਚ ਮੈਚ ਨਹੀਂ ਕਰਦੇ, ਕਿਉਂਕਿ ਉਹ ਸੋਵਰਨ ਕੰਟਰੀ ਨੇ, ਪ੍ਰਭੂਸੱਤਾ ਸੰਪੰਨ ਦੇਸ਼ ਨੇ। ਉੱਥੇ ਜੇਕਰ ਕੋਈ ਗੱਲ ਹੁੰਦੀ ਹੈ ਤੇ ਉਹਨਾਂ ਦਾ ਇੱਕ ਕ੍ਰਾਈਟੇਰੀਆ ਬਣਾਇਆ ਹੋਇਆ ਕਿ ਇੰਨਾ ਚਿਰ ਆਊਗਾ, ਉਹਨੂੰ ਇੰਨਾ ਚਿਰ ਵਰਕ ਪਰਮਿਟ ਹੋਏਗਾ, ਕਿਹਨੂੰ ਸਿਟੀਜ਼ਨਸ਼ਿਪ ਦੇਣੀ ਹੈ, ਕਦੋਂ ਦੇਣੀ ਹੈ, ਕਦੋਂ ਪੀਆਰ ਦੇਣੀ ਹੈ। ਬਕਾਇਦਾ ਇੱਕ ਲਾਅ ਤੇ ਰੂਲ ਆਫ ਲਾਅ ਹੈ, ਉਹ ਉੱਥੋਂ ਦੀ ਅਥਾਰਟੀ ਤੈਅ ਕਰਦੀ ਹੈ, ਨਾ ਕਿ ਜਦੋਂ ਮਰਜ਼ੀ ਕੋਈ ਵਗ ਜੇ, ਜਦ ਮਰਜ਼ੀ ਕੋਈ ਨਾਗਰਿਕ ਵਗ ਜੇ। ਇਸ ਲਈ ਪੰਜਾਬ ਇੰਡੀਪੈਂਡੈਂਟ ਅਥਾਰਟੀ ਨਹੀਂ ਹੈ, ਸੋਵਰਨ ਕੰਟਰੀ ਨਹੀਂ ਹੈ ਕਿ ਇੱਥੇ ਕੌਣ ਆ ਜੇ ਕੌਣ ਨਹੀਂ। ਇੱਥੇ ਇੱਥੇ ਕੋਈ ਪੁੱਛਣ ਦੀ ਜਾਂ ਰਹਿਣ ਦੀ, ਰਹਿ ਕੇ ਕਿਸੇ ਤੋਂ ਸਰਟੀਫਿਕੇਟ ਹਾਸਲ ਕਰਨ ਦੀ ਅਜੇ ਤੱਕ ਲੋੜ ਨਹੀਂ ਹੈ। ਉਹ ਨਾਗਰਿਕ ਦੇ ਤੌਰ ਤੇ ਜਿੱਥੇ ਮਰਜ਼ੀ ਜਾਂਦਾ ਤੇ ਜਿੱਥੇ ਮਰਜ਼ੀ ਰਹਿੰਦਾ। ਇਹ ਤਾਂ ਮੁਕਾਬਲਾ ਆਪਸ ਦੇ ਵਿੱਚ ਸੰਭਵ ਨਹੀਂ ਹੈ। ਪਰ ਦੂਜੀ ਗੱਲ ਇਹ ਹੈ, ਇੱਕ ਕੋਈ ਕਮਿਊਨਿਟੀ ਜਿਹੜੀ ਹੈ ਉਹਦੇ ਚੋਂ ਕ੍ਰਾਈਮ ਆਉਂਦਾ, ਉਹਦੇ ਬੰਦਿਆਂ ਦੇ ਵਿੱਚੋਂ ਕੋਈ ਕ੍ਰਾਈਮ ਕਰਦਾ, ਤਾਂ ਉਹਦਾ ਪੂਰੇ ਦਾ ਪੂਰਾ ਜਿਹੜਾ ਲੈਵਲ, ਜਿਵੇਂ ਆਪਾਂ ਜਨਰਲੀ ਕਹਿੰਦੇ ਆ ਕਿ ਕਿਸੇ ਇੱਕ ਧਰਮ ਦੇ ਲੋਕ ਜੇ ਕੋਈ ਗਲਤ ਕੰਮ ਕਰਦੇ ਨੇ ਤਾਂ ਸਾਰੇ ਧਰਮ ਦੇ ਲੋਕਾਂ ਨੂੰ ਨਹੀਂ ਤੁਸੀਂ ਬਲੇਮ ਕਰ ਸਕਦੇ ਹੁੰਦੇ, ਜਾਂ ਕੋਈ ਇੱਕ ਸੈਕਸ਼ਨ ਕਰਦਾ ਤਾਂ ਸਾਰਿਆਂ ਨੂੰ ਨਹੀਂ ਕਰ ਸਕਦੇ ਹੁੰਦੇ। ਉਹ ਅਲੱਗ-ਅਲੱਗ ਚੀਜ਼ਾਂ ਨੇ। ਇਹ ਕ੍ਰਿਮੀਨਲ ਦਾ ਕ੍ਰਾਈਮ ਦਾ ਇੱਕ ਆਪਣਾ ਹੁੰਦਾ, ਜਿਹੜਾ ਕ੍ਰਾਈਮ ਕਰਦਾ ਉਹਨਾਂ ਤੇ ਹੀ ਉਹਦੇ ਉਹਦਾ ਕੋਈ ਜਾਂਚ ਕਰਕੇ ਉਹਨੂੰ ਸਜ਼ਾ ਦੇਣੀ ਹੁੰਦੀ ਹੈ ਆਮ ਤੌਰ ਤੇ। ਪਰ ਇਹ ਮਾਮਲਾ ਇੰਨਾ ਕੁ ਨਹੀਂ ਹੈ ਕਰਨਾ ਜਦੋਂ ਅਸੀਂ ਸੋਚਦੇ ਨਾ ਵੀ ਇੰਨੇ ਕੁ ਨਾਲ ਇਹ ਕੰਮ ਚੱਲ। ਮਾਮਲਾ ਇਦੋਂ ਕਿਤੇ ਵੱਡਾ ਹੈ। ਦੁਨੀਆ ਭਰ ਦੇ ਵਿੱਚ ਇਹ ਮਾਮਲਾ ਨਜਿੱਠਿਆ ਨਹੀਂ ਗਿਆ, ਹਜੇ ਤੱਕ ਚੱਲਦਾ ਹੈ। ਉਹ ਕਿਵੇਂ ਹੈ? ਉਹ ਮਾਮਲਾ ਇਹ ਹੈ ਕਿ ਜਿਹੜੇ ਘੱਟ ਗਿਣਤੀਆਂ ਦਾ ਸਵਾਲ ਹੈ, ਇਹ ਐਡਰੈਸ ਨਹੀਂ ਹੋਇਆ ਹਜੇ ਪੂਰੀ ਤਰ੍ਹਾਂ।
ਜਿਵੇਂ ਕੈਨੇਡਾ ਦੇ ਵਿੱਚ ਹੈ, ਕੈਨੇਡਾ ਦੇ ਵਿੱਚ ਕਿਊਬਿਕ ਸਟੇਟ ਹੈ ਜਿਹੜੀ ਫਰਾਂਸੀਸੀ ਭਾਸ਼ਾ ਬੋਲਦੀ ਹੈ, ਫਰੈਂਚ ਬੋਲਦੀ ਹੈ, ਉੱਥੇ ਤਾਂ ਅਧਿਕਾਰ ਹੋਰ ਵੀ ਜ਼ਿਆਦਾ ਨੇ। ਉਹ ਰੈਫਰੈਂਡਮ ਕਈ ਵਾਰ ਕਰਾ ਚੁੱਕੇ ਨੇ ਵੀ ਅਸੀਂ ਫਰੈਂਚ ਵਾਲੇ ਅਲੱਗ ਹਾਂ, ਅਸੀਂ ਤਾਂ ਅਲੱਗ ਹੋਣਾ ਤੁਹਾਡੇ ਨਾਲੋਂ, ਅਸੀਂ ਨਹੀਂ ਕਰਦੇ। ਇਸੇ ਤਰ੍ਹਾਂ ਯੂਕੇ ਦੇ ਵਿੱਚ ਸਕਾਟਲੈਂਡ ਹੈ, ਸਕਾਟਲੈਂਡ ਵੀ ਰੈਫਰੈਂਡਮ ਕਰਾ ਚੁੱਕਿਆ ਕਿ ਸਾਡੀ ਅਗਲੀ ਪਛਾਣ ਹੈ, ਅਸੀਂ ਤੁਹਾਡੇ ਨਾਲ ਨਹੀਂ ਉਸ ਰੂਪ ਦੇ ਵਿੱਚ ਰਹਿੰਦੇ। ਜਿੰਨੀਆਂ ਮਿਨੋਰਿਟੀਜ਼ ਨੇ ਆਪਣੋ ਆਪਣੀ ਜਿਹੜੀ ਉਹਦੇ ਲਈ ਪਛਾਣ ਜਾਂ ਨਿਸ਼ਾਨਦੇਹੀ ਦੀ ਗੱਲ ਹੈ। ਪੰਜਾਬ ਦੇਸ਼ ਦੇ ਵਿੱਚ ਵੀ, ਭਾਰਤ ਦੇ ਅੰਦਰ ਇਹ ਕੇਵਲ ਦੋ ਸੂਬੇ ਇਹੋ ਜਿਹੇ ਨੇ ਜਿਹੜੇ ਬਾਕੀ ਦੇ ਮੁਕਾਬਲੇ ਇੱਕ ਅਲੱਗ ਸ਼ਕਲ, ਅਲੱਗ ਸਰੂਪ ਦੇ ਨੇ। ਇੱਕ ਜੰਮੂ ਕਸ਼ਮੀਰ ਸੀ ਜਿਹੜਾ ਯੂਟੀ ਚ ਬਦਲ ਦਿੱਤਾ ਗਿਆ, ਦੋ ਯੂਟੀ ਬਣ ਗਈਆਂ ਨੇ, ਜਿਹਦੇ ਕੋਲ ਤਿੰਨ ਸੌ ਸੱਤਰ ਧਾਰਾ ਸੀ, ਜਿਹਦੇ ਕੋਲ ਇੱਕ ਆਪਣੀ ਸੁਰੱਖਿਆ ਸੀ ਕਿ ਕਿਹਨੇ ਉੱਥੇ ਜਾਣਾ, ਕਿਹਨੇ ਰਹਿਣਾ, ਉੱਥੇ ਦੀ ਸਰਕਾਰ ਤੋਂ ਬਿਨਾਂ ਪੁੱਛੇ ਕੋਈ ਸਿਸਟਮ ਨਹੀਂ ਸੀ ਹੋ ਸਕਦਾ, ਪਰ ਉਹ ਤੋੜ ਦਿੱਤਾ ਗਿਆ, ਯੂਟੀ ਬਣ ਗਈ। ਉੱਥੇ ਇੱਕ ਡਰ ਪਾਇਆ ਜਾ ਰਿਹਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਇਹ ਪੰਜਾਬੀ ਸੂਬਾ ਜਿਹੜਾ ਸੀ, ਐਕਚੁਅਲੀ ਪੰਜਾਬੀ ਸੂਬਾ ਪੰਜਾਬੀ ਦੇ ਨਾਂ ਤੇ, ਜੇ ਪੰਜਾਬੀ ਸੂਬਾ ਦਿੰਦੇ ਤਾਂ ਸ਼ਾਇਦ ਆਬਾਦੀ ਦਾ ਪ੍ਰੋਫਾਈਲ ਹੋਰ ਹੁੰਦਾ, ਪਰ ਪ੍ਰੈਕਟੀਕਲੀ ਇਹ ਸਿੱਖ ਪ੍ਰਭਾਵਿਤ, ਸਿੱਖ ਡੋਮੀਨੇਟਡ ਸੂਬਾ ਬਣਿਆ, ਜਿੱਥੇ ਸਿੱਖਾਂ ਦੀ ਗਿਣਤੀ ਮੈਜੋਰਿਟੀ ਸੀ, ਜਿੱਥੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਇੱਥੇ ਅਸੀਂ ਸੱਤਾ 'ਚ ਹੈਗੇ ਆ ਇੱਕ ਲੈਵਲ ਦੇ ਉੱਤੇ, ਉਸ ਲੈਵਲ। ਹੁਣ ਅਗਲੇ ਸਵਾਲ ਜਿਹੜੇ ਚਿੰਤਾਜਨਕ ਸਵਾਲ ਸਾਰੇ ਕਿਤੇ ਪੈਦਾ ਹੁੰਦੇ ਨੇ ਦੁਨੀਆ 'ਚ, ਉਹ ਡੈਮੋਗ੍ਰਾਫੀ ਦੇ ਤਬਦੀਲੀ ਦੇ ਨੇ, ਸਿਆਸੀ ਸੱਤਾ ਦੇ ਨੇ, ਕਿ ਜੇ ਇਹਨਾਂ ਦੋਨੇ ਸੂਬਿਆਂ ਦੇ ਵਿੱਚ ਜਿੱਥੇ ਜਿੱਥੇ ਕਿਤੇ ਇੱਕ ਮੈਜੋਰਿਟੀ ਸੀ, ਉੱਥੇ ਵੀ ਉਹ ਘੱਟ ਗਿਣਤੀ 'ਚ ਚਲੇ ਜਾਂਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਜਿਹੜਾ ਖਦਸ਼ਾ ਹੈ ਕਿ ਅਸੀਂ ਇੱਥੇ ਵੀ ਸੱਤਾ 'ਚ ਨਹੀਂ ਰਹਾਂਗੇ, ਇਹ ਬਹੁਤ ਇਨਸਿਕਿਉਰਿਟੀ ਪੈਦਾ ਕਰਦਾ ਹੈ, ਅਸੁਰੱਖਿਆ ਦੀ ਭਾਵਨਾ ਪੈਦਾ ਕਰਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਮਿਊਨਿਟੀ ਦੇ ਵਿੱਚ। ਔਰ ਫਿਰ ਇਹ ਦੋਨੋਂ ਸਟੇਟਾਂ ਇਹੋ ਜਿਹੀਆਂ ਨੇ ਜਿਨ੍ਹਾਂ ਦਾ ਕੋਈ ਵੀ ਸਰਕਾਰ ਸੱਤਾ 'ਚ ਰਹੀ ਹੋਵੇ ਕੇਂਦਰ 'ਚ, ਉਹਨਾਂ ਤੇ ਭਰੋਸਾ ਨਹੀਂ ਰਿਹਾ ਕਦੇ ਬਹੁਤਾ ਕਿ ਦਿੱਲੀ ਦੀਆਂ ਸਰਕਾਰਾਂ ਸਾਡੀ ਜਿਹੜੀ ਆਬਾਦੀ ਦਾ ਪ੍ਰੋਫਾਈਲ ਹੈ ਇਹਨੂੰ ਲਗਾਤਾਰ ਬਦਲਦੀਆਂ ਆ ਗਈਆਂ। ਇਹ ਚੰਡੀਗੜ੍ਹ ਤੋਂ ਲੈ ਕੇ ਹੈ, ਜਦੋਂ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਸੀ, ਉਦੋਂ ਜਿਹੜੀ ਲੇਬਰ ਆਈ ਸੀ ਕੰਸਟਰਕਸ਼ਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਉਹਨੂੰ ਉੱਥੇ ਦਾ ਪੱਕਾ ਬਸਿੰਦਾ ਬਣਾ ਦਿੱਤਾ ਗਿਆ, ਤੇ ਜਿਹਦੇ ਕਰਕੇ ਜਦੋਂ ਕਹਿੰਦੇ ਮੈਜੋਰਿਟੀ ਪੰਜਾਬੀ ਸੀਗਾ ਜਾਂ ਚੰਡੀਗੜ੍ਹ ਸਾਡਾ ਸੀ ਜੇ ਉਹ, ਉਹਦਾ ਤਾਂ ਪ੍ਰੋਫਾਈਲ ਹੀ ਬਦਲ ਗਿਆ। ਜੇ ਹੁਣ ਤੁਸੀਂ ਕਹੋ ਵੀ ਚੰਡੀਗੜ੍ਹ 'ਚ ਵੋਟਾਂ ਪਵਾ ਲਓ ਜੀ ਕਿੱਧਰ ਚ, ਤਾਂ ਬਹੁਤ ਥੋੜੀਆਂ ਰਹਿ ਜਾਣਗੀਆਂ ਦੂਜੀਆਂ। ਇਹਦੇ ਨਾਲ ਬੁਨਿਆਦ ਹਿੱਲਦੀ ਹੈ ਅਸਲ ਦੇ ਵਿੱਚ। ਜੇ ਇਹ ਭਾਵਨਾਤਮਕ ਚੀਜ਼ ਨੂੰ ਨਹੀਂ ਸਮਝਿਆ ਜਾਏਗਾ, ਇਸ ਗੱਲ ਨੂੰ ਨਹੀਂ, ਤਾਂ ਵੱਡੇ ਪੋਲੀਟੀਕਲ ਰੌਲੇ ਪੈਣਗੇ ਔਰ ਵੱਡੇ ਸਿਆਸੀ ਰੌਲੇ ਪੈਣਗੇ। ਇਹਨਾਂ ਦੇ ਲਈ ਇੱਕ ਦੂਰ ਅੰਦੇਸ਼ ਸੋਚ ਦੀ ਗੱਲ ਹੈ, ਕੇਵਲ ਜੁਮਲਾ ਨਹੀਂ। ਤੁਸੀਂ ਤਾਂ ਕੱਟੜ ਹੋ ਗਏ ਹੋ ਜੀ, ਤੁਸੀਂ ਸਰਬੱਤ ਦੇ ਭਲੇ ਨੂੰ ਨਹੀਂ ਮੰਨਦੇ, ਤੁਸੀਂ ਮਾਨਸਿਕ ਜਾਤ ਨੂੰ ਨਹੀਂ ਮੰਨਦੇ, ਪਰ ਕੋਈ ਰੂਲ ਰੈਗੂਲੇਸ਼ਨ ਤਾਂ ਸਾਰੇ ਕਿਤੇ ਹੁੰਦਾ। ਕੱਟੜਪਣ ਦਾ ਇਹ ਮਤਲਬ ਨਹੀਂ ਹੁੰਦਾ ਕਿ ਜੀ ਉਹੀ ਉਹ ਗੱਲ। ਹਾਂ, ਕੁਝ ਧਿਰਾਂ ਹੋਣਗੀਆਂ ਵੀ ਵਿੱਚ।
ਸਿੱਖੀ ਚੋਂ ਵੀ ਕੁਝ ਤਰ੍ਹਾਂ ਇਹੋ ਜਿਹੀਆਂ ਹੋਣਗੀਆਂ ਵੀ ਪੰਗਾ ਦੂਜੇ ਤਰ੍ਹਾਂ ਪਾਉਂਦੇ ਆਪਾਂ, ਕੋਈ ਗੱਲ ਨਹੀਂ, ਪਰ ਉਹਦੇ ਅੰਦਰ ਧੁਰ ਡੀਪ ਅੰਦਰ ਪੰਜਾਬੀਆਂ ਦੇ ਵਿੱਚ ਇੱਕ ਇਹ ਗੱਲ ਹੈ। ਹੁਣ ਜਿਹੜੇ ਈਵਨ ਜੰਮੂ ਦੇ ਵਿੱਚ ਹਿੰਦੂ ਮੈਜੋਰਿਟੀ ਜੰਮੂ ਦੇ ਵਿੱਚ ਹੈ, ਮੁਸਲਮ ਭਾਵੇਂ ਉੱਥੇ ਹੈ, ਉਹ ਵੀ ਹੁਣ ਹੌਲੀ ਹੌਲੀ ਪਿੱਟ ਰਹੇ ਨੇ ਕਿ ਜਿਹੜਾ ਸਾਡਾ ਅਧਿਕਾਰ ਸੀ ਸਪੈਸ਼ਲ ਸਟੇਟਸ, ਅਸੀਂ ਤਾਂ ਮਾਰੇ ਗਏ ਬਿਜ਼ਨਸ ਦੇ ਵਿੱਚ, ਬਾਹਰੋਂ ਆ ਕੇ ਸਾਡਾ ਬਿਜ਼ਨਸ ਵੀ ਲੈ ਗਏ ਬੰਦੇ, ਬਾਹਰੋਂ ਆ ਕੇ ਸਾਡੀ ਹੋਂਦ ਦਾ ਵੀ ਕੁਐਸਚਨ ਹੈ, ਬਾਕੀ ਹੈ। ਕਿਉਂਕਿ ਜਿੱਥੇ ਮੁਸਲਮ ਤੇ ਹਿੰਦੂਪਣ ਹੈ, ਉੱਥੇ ਨਾਲ ਜੇ ਐਂਡ ਕੇ ਦਾ ਇੱਕ ਸਟੇਟਸ ਆਪਣਾ ਵੀ ਹੈ ਨਾ। ਕਸ਼ਮੀਰੀ ਕਸ਼ਮੀਰੀ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਬਾਕੀ ਹੈ। ਜਿਵੇਂ ਪੰਜਾਬ ਦੇ ਵਿੱਚ ਸਿੱਖ ਤੇ ਹਿੰਦੂ ਜਾਂ ਹੋਰ ਇਸ਼ੂ ਨੇ, ਉੱਥੇ ਉਹ ਪੰਜਾਬੀ ਨੇ ਮੇਨਲੀ ਐਜ ਏ ਪੰਜਾਬੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮ ਹੈ, ਚਾਹੇ ਉਹ ਸਿੱਖ ਹੈ, ਇੱਕ ਪੰਜਾਬੀ ਪਿਛੋਕੜ ਦੀ ਇੱਕ ਪਛਾਣ ਹੈ ਨਾ। ਜੇ ਉਹ ਪਛਾਣ ਵੀ ਬਦਲਦੀ ਦਿਖਾਈ ਦੇਗੀ, ਮੈਜੋਰਿਟੀ ਦੂਜੇ ਪਾਸੇ ਹੋਏਗੀ, ਉੱਥੇ ਦੀ ਬੋਲੀ ਤੇ, ਉੱਥੇ ਦੇ ਸੱਭਿਆਚਾਰ ਤੇ, ਉੱਥੇ ਦੇ ਬਾਕੀ ਗੱਲਾਂ ਤੇ ਜੇ ਵੱਡਾ ਅਸਰ ਪਊਗਾ, ਜਿੰਨਾ ਚਿਰ ਉਹ ਅਸਰ ਥੋੜਾ ਰਹਿੰਦਾ ਹੈ, ਵੱਡੇ ਪਰਸਪੈਕਟਿਵ ਦੇ ਵਿੱਚ ਦਿਖਾਈ ਨਹੀਂ ਦਿੰਦਾ, ਓਨਾ ਚਿਰ ਕੋਈ ਰੌਲਾ ਨਹੀਂ ਪੈਂਦਾ। ਰੌਲੇ ਉਦੋਂ ਪੈਂਦੇ ਨੇ ਜਦੋਂ ਆਪਾਂ ਕਹਿੰਦੇ ਫਲਾਣੇ ਥਾਂ ਐਮਐਲਏ, ਫਲਾਣੇ ਥਾਂ ਐਮਸੀ, ਫਲਾਣੇ ਥਾਂ ਸਰਪੰਚ, ਫਲਾਣੇ ਥਾਂ ਪੋਲੀਟੀਕਲ ਜਿਹੜੀਆਂ ਚੀਜ਼ਾਂ ਨੇ ਉਹਦੇ ਵਿੱਚ ਇੰਟਰਵੈਂਸ਼ਨ ਹੋਣ ਲੱਗ ਗਈ, ਤਾਂ ਜਿਹੜੀ ਉਹ ਸੁਰੱਖਿਆ ਉਹ ਹੋਰ ਜ਼ਿਆਦਾ ਉੱਭਰ ਕੇ ਸਾਹਮਣੇ ਆਉਂਦੀ। ਇਸ ਕਰਕੇ ਇਹਨਾਂ ਰੌਲਿਆਂ ਨੂੰ ਨਿਪਟਾਉਣ ਲਈ ਭਾਰਤ ਸਰਕਾਰ ਨੇ ਵੀ ਕਈ ਪਹਿਲਾਂ ਕੰਮ ਕੀਤੇ ਨੇ, ਐਸੀ ਗੱਲ ਨਹੀਂ ਨਹੀਂ ਕੀਤੇ। ਇਹ ਤਾਂ ਕੀਤਾ, ਇੱਕ ਤਾਂ ਕੀਤਾ ਉਲਟਾ ਸਗੋਂ ਜਿਹਨੇ ਨਵਾਂ ਪੰਗਾ ਪਾਤਾ ਜੰਮੂ ਕਸ਼ਮੀਰ ਦੇ ਵਿੱਚ। ਪਰ ਜਿੰਨੀਆਂ ਨਾਰਥ ਈਸਟ ਸਟੇਟਸ ਨੇ ਉਹਦੇ ਚੋਂ ਮੈਜੋਰਿਟੀ ਨੂੰ ਧਾਰਾ ਤਿੰਨ ਸੌ ਇਕਹੱਤਰ ਦੇ ਤਹਿਤ ਏ ਬੀ ਸੀ ਵੱਖ-ਵੱਖ ਨੇ ਉਹ ਜਿੱਥੇ ਨੇ, ਉੱਥੇ ਉਹਨਾਂ ਦੇ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ, ਆਪਣੀਆਂ ਬੋਲੀਆਂ ਨੂੰ, ਕਿਉਂਕਿ ਕਬੀਲਿਆਂ ਨੂੰ ਬਚਾਉਣ ਦੇ ਲਈ ਪ੍ਰੋਟੈਕਟਡ ਨੇ ਉਹ, ਤੋਂ ਦੂਜੇ ਬੰਦੇ ਨਹੀਂ ਉੱਥੇ ਰਿਹਾਇਸ਼ ਕਰ ਸਕਦੇ ਉਸ ਤਰੀਕੇ ਦੇ ਨਾਲ ਜਾ ਕੇ, ਨਹੀਂ ਉੱਥੇ ਉਸ ਲੈਵਲ ਤੇ ਵੋਟਰ ਬਣ ਸਕਦੇ, ਔਰ ਇਸੇ ਕਰਕੇ ਉਹ ਚੀਜ਼ਾਂ ਉਸ ਲੈਵਲ ਤੇ ਨੇ। ਜਿਵੇਂ ਜ਼ਮੀਨਾਂ ਦੇ ਸਵਾਲ ਨੇ, ਤੁਸੀਂ ਹਿਮਾਚਲ ਵਾਲਿਆਂ ਲਈ, ਤੁਸੀਂ ਰਾਜਸਥਾਨ ਵਾਲਿਆਂ ਲਈ, ਬਾਕੀ ਦੇ ਉੱਤਰਾਖੰਡ ਵਾਲਿਆਂ ਲਈ ਅਲੱਗ ਕਾਨੂੰਨ ਬਣਾਇਆ ਹੀ ਹੋਇਆ ਨਾ ਕਿ ਤੁਸੀਂ ਖਰੀਦ ਨਹੀਂ ਸਕਦੇ ਇਸ ਪੱਧਰ ਦੇ ਉੱਤੇ ਜਾ ਕੇ। ਇਹ ਉਹਨਾਂ ਦੀਆਂ ਪਛਾਣਾਂ ਦੇ ਹੀ ਸਵਾਲ ਨੇ। ਪਹਾੜੀ ਬੰਦੇ ਦੀ ਆਪਣੀ ਪਛਾਣ ਹੈ, ਕਿਸੇ ਦੀ ਆਪਣੀ ਪਛਾਣ ਹੈ ਆਪਣੀ, ਇਹ ਕੋਈ ਗਲਤ ਨਹੀਂ ਹੈ। ਇੱਕ ਤਰੀਕਾ ਤਾਂ ਇਹ ਹੁੰਦਾ, ਫਿਰ ਪੰਜਾਬੀ ਕਹਿੰਦੇ ਨੇ ਵੀ ਜਾਂ ਤਾਂ ਸਾਰੇ ਕਿਤੇ ਲਾਗੂ ਕਰੋ, ਸਾਨੂੰ ਵੀ ਜਾਣ ਦਿਓ, ਜਾਂ ਫਿਰ ਇੱਥੇ ਵੀ ਕੋਈ ਬਣਾਓ। ਮੇਰਾ ਖਿਆਲ ਹੈ ਜਾਂ ਲਾਗੂ ਕਰੋ ਵਾਲੀ ਗੱਲ ਨਹੀਂ ਹੁੰਦੀ। ਸਾਰੇ ਜਗ੍ਹਾ ਹੀ ਇਹ ਕੁਐਸਚਨ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਕੇਂਦਰੀਕਰਨ ਵਾਲੇ ਢਾਂਚੇ ਦੇ ਖਿਲਾਫ ਹੈ। ਕੇਂਦਰੀਕਰਨ ਵਾਲਾ ਢਾਂਚਾ ਨਹੀਂ ਇਹਨਾਂ ਮਸਲਿਆਂ ਨੂੰ ਹੱਲ ਕਰ ਸਕਦਾ। ਇਹਦੇ ਲਈ ਰੀਅਲ ਸੈਂਸ ਦੇ ਵਿੱਚ, ਅਸਲੀਅਤ ਦੇ ਵਿੱਚ ਫੈਡਰਲ ਸਟਰਕਚਰ ਚਾਹੀਦਾ, ਫੈਡਰਲ ਢਾਂਚਾ ਚਾਹੀਦਾ, ਤੇ ਫੈਡਰਲ ਢਾਂਚੇ ਦੇ ਵਿੱਚ ਸਟੇਟਾਂ ਨੂੰ ਆਪਣੇ ਦਾਇਰਿਆਂ ਦੇ ਹੱਕ ਚਾਹੀਦੇ ਨੇ, ਰੂਲ ਰੈਗੂਲੇਸ਼ਨ ਬਣਾਉਣ ਦਾ ਅਧਿਕਾਰ ਚਾਹੀਦਾ। ਕੰਮ ਲਈ ਕੋਈ ਨਹੀਂ ਕਹਿ ਰਿਹਾ ਕਿਸੇ ਨੂੰ ਕੰਮ ਲਈ ਨਹੀਂ ਆਉਣਾ, ਔਰ ਨਾ ਹੀ ਕਹਿਣਾ ਚਾਹੀਦਾ, ਨਾ ਹੀ ਕਿਹਾ ਜਾ ਸਕਦਾ।
ਹਰ ਇੱਕ ਦਾ ਹੱਕ ਹੈ ਕੰਮ ਦੇ ਲਈ ਆਉਣਾ ਤੇ ਜਾਣਾ, ਪਰ ਉੱਥੇ ਦਾ ਇੱਕ ਵਸਿੰਦਾ ਪਰਮਾਨੈਂਟਲੀ ਬਣ ਜਾਣਾ, ਉਹਦਾ ਇੱਕ ਟੈਨਿਓਰ ਚਾਹੀਦਾ, ਉਹਦਾ ਇੱਕ ਪ੍ਰੋਸੈਸ ਚਾਹੀਦਾ।
ਹੂੰ
ਉਹ ਲੋਕਲ ਅਥਾਰਟੀ ਜਿਹੜੀ ਸਟੇਟ ਦੀ ਆ, ਉਹਨੂੰ ਇੱਕ ਹੱਕ ਚਾਹੀਦਾ ਕਿ ਕਦੋਂ ਵੋਟਰ ਬਣਨਾ, ਕਿੰਨਾ ਚਿਰ ਰਹਿ ਕੇ, ਜੇ ਬੰਦਾ ਉਹਨੂੰ ਲੱਗਦਾ ਵੀ ਇੰਨੇ ਸਮੇਂ ਬਾਅਦ ਬਣੂਗਾ, ਉਹ ਫਿਰ ਅਪਲਾਈ ਕਰਦੇ ਨੇ। ਇੱਕ ਤਾਂ ਉਹ ਰਿਕਾਰਡ ਹੁੰਦਾ ਸਾਰਾ ਕਿ ਇੰਨੇ ਬੰਦੇ ਆਏ ਸੀ ਇੱਕ ਪ੍ਰੋਸੈਸ ਦੇ ਵਿੱਚ, ਉਹ ਬਣ ਗਏ ਨੇ ਵੋਟਰ। ਇਹ ਨਹੀਂ ਕਿ ਕਿਸੇ ਨੂੰ ਵੋਟਰ ਨਹੀਂ ਬਣਾਇਆ ਜਾਊਗਾ, ਇਹ ਨਹੀਂ ਕਿਸੇ ਦਾ ਆਧਾਰ ਨਹੀਂ ਬਣੂਗਾ, ਫਲਾਣਾ ਨਹੀਂ ਬਣੂਗਾ। ਜਦ ਪਤਾ ਹੀ ਨਾ ਹੋਵੇ, ਹਰ ਇੱਕ ਦਾ ਤੁਰੰਤ ਬਣਦਾ ਹੋਵੇ, ਤਾਂ ਇਹਦੇ ਨਾਲ ਕੋਈ ਫੈਕਟ ਫਿਗਰ, ਕੋਈ ਚੀਜ਼ਾਂ ਸਾਹਮਣੇ ਨਹੀਂ ਰਹਿੰਦੀਆਂ। ਜਦੋਂ ਇਹ ਨਹੀਂ ਰਹਿੰਦੀਆਂ, ਅੱਜ ਪੰਜਾਬ ਦਾ ਰੌਲਾ, ਕੱਲ੍ਹ ਨੂੰ ਕਿਤੇ ਹੋਰ ਦਾ ਪਏਗਾ, ਪਰਸੋਂ ਕਿਸੇ ਹੋਰ ਦਾ ਪਏਗਾ, ਅਗਲੇ ਦਿਨ ਕਿਸੇ ਹੋਰ। ਆਉਣ ਵਾਲੇ ਦਿਨਾਂ 'ਚ ਇਹ ਮਾਮਲੇ ਹੋਰ ਸਖਤ ਹੋਣ ਜਾ ਰਹੇ ਨੇ। ਕਿਉਂ?
ਹੂੰ
ਕਿਉਂਕਿ ਨੌਕਰੀਆਂ ਘਟ ਰਹੀਆਂ ਨੇ, ਜਿਹੜੀਆਂ ਟੈਕਨੋਲੋਜੀ ਆਟੋਮਾਈਜੇਸ਼ਨ ਆ ਰਹੀ ਹੈ, ਉਹਦੇ 'ਚ ਕਿਰਤੀਆਂ ਦੀ ਸੱਦ ਪੁੱਛ ਘਟ ਰਹੀ ਹੈ, ਬਿਲਕੁਲ ਜੌਬਲੈਸ ਗਰੋਥ ਹੋ ਰਹੀ ਹੈ, ਨੌਕਰੀਆਂ ਵੀ ਹੋਣੀ ਗਰੋਥ ਹੋ ਰਹੀ ਹੈ। ਇਸੇ ਕਰਕੇ ਤਾਂ ਬਾਕੀ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਉਹਨਾਂ ਨੇ ਹੱਥਕੜੀ ਲਾ ਕੇ ਭੇਜੇ ਨਹੀਂ ਇੱਥੇ ਅਮਰੀਕਾ ਵਾਲਿਆਂ ਨੇ। ਹੋਰਾਂ ਮਾਮਲਿਆਂ ਤੇ ਆ ਆ ਨਸਲੀ ਵਿਤਕਰਾ ਸਟਾਰਟ ਨਹੀਂ ਹੋ ਗਿਆ। ਨਸਲੀ ਵਿਤਕਰਾ ਯੂਕੇ ਦੇ ਵਿੱਚ ਤੁਸੀਂ ਇੱਕ ਔਰਤ ਨਾਲ ਰੇਪ ਕਰਕੇ ਉਹਨੂੰ ਕਹਿ ਰਹੇ ਹੋ ਜੀ ਭਾਜੋ ਇੱਥੋਂ, ਤੇ ਆਸਟ੍ਰੇਲੀਆ ਦੇ ਵਿੱਚ ਇਹ ਰੌਲਾ ਪੈ ਰਿਹਾ। ਤੇ ਈਵਨ ਆਪਾਂ ਅਮਰੀਕਾ ਵਾਲੀ ਗੱਲ ਕਰਦੇ ਸੀ, ਉਹ ਤਿਹੱਤਰ ਸਾਲ ਵਾਲੀ ਔਰਤ ਨੂੰ ਜਿਹੜੀ ਤੇਤੀ ਸਾਲ ਤੋਂ ਰਹਿ ਰਹੀ ਹੈ, ਉਹਨੂੰ ਡਿਟੇਨ ਕਰਕੇ। ਇਹ ਮਾਮਲੇ ਸਾਰੇ ਕਿਤੇ ਨੇ, ਇਹ ਹਿਊਮਨ ਮਨੋਵਿਗਿਆਨ ਦੇ ਸਵਾਲ ਨੇ ਬਾਕੀ ਚੀਜ਼ਾਂ ਦੇ ਨਾਲ ਨਾਲ।
ਹੂੰ
ਇਸ ਲਈ ਇਹਨੂੰ ਕੱਲਾ ਉਹੀ ਅੱਗ ਭਾਂਬੜ ਬਾਲਣ ਦੀ ਬਜਾਏ ਸਹਿਜ ਤਰੀਕੇ ਦੇ ਨਾਲ ਸੋਚਣਾ ਚਾਹੀਦਾ। ਪੰਜਾਬ ਦੀ ਅਸੈਂਬਲੀ ਵੀ ਚਰਚਾ ਕਰੇ, ਪੰਜਾਬ ਦੇ ਲੋਕ ਵੀ ਚਰਚਾ ਕਰਨ, ਔਰ ਚਰਚਾ ਕਰਕੇ ਇਹ ਨਹੀਂ ਵੀ ਕਿ ਇਹਨਾਂ ਨੂੰ ਮਾਰ ਕੇ ਭਜਾਓ, ਉਹਨੂੰ ਐਂ ਕਰੋ, ਇਹਨੂੰ ਐਂ ਕਰੋ, ਉਹ ਤਾਂ ਅਨਾਰਕੀ ਹੈ। ਇਹ ਨਾ ਪੰਜਾਬ ਦਾ ਕਰੈਕਟਰ ਹੈ, ਨਾ ਵਿਰਸੇ ਦੇ ਵਿੱਚ, ਇਹ ਨਾ ਸਰਬੱਤ ਦੇ ਭਲੇ ਦੇ ਕੁਐਸਚਨ ਦੀ ਨੂੰ ਐਡਰੈਸ ਕਰਦਾ। ਇਸ ਕਰਕੇ ਇਹਨਾਂ ਸਵਾਲਾਂ ਨੂੰ ਕਿਵੇਂ ਨਜਿੱਠਣਾ। ਦੂਜੀ ਗੱਲ ਕ੍ਰਾਈਮ ਦਾ ਸਵਾਲ ਹੈ। ਜਦੋਂ ਅਸੀਂ ਕਹਿੰਦੇ ਹਾਂ ਕੇਵਲ ਇਹਨਾਂ ਨੂੰ ਭਜਾਓ ਜੀ, ਕ੍ਰਾਈਮ ਇਸੇ ਕਰਕੇ ਆ, ਸਾਡੇ ਬੰਦਿਆਂ ਨੂੰ ਮਾਰਦੇ ਨੇ, ਫਿਰ ਤਾਂ ਤੁਸੀਂ ਲਾਇਸੈਂਸ ਦੇ ਤਾਂ ਸਾਰੇ ਜਿੰਨੇ ਕਰਪਟ ਪੋਲੀਟੀਸ਼ੀਅਨ ਨੇ, ਜਿੰਨੇ ਬਿਊਰੋਕਰੇਟ ਨੇ, ਜਿੰਨੇ ਪੁਲਿਸ ਦਾ ਨੇ ਜ਼ਿਆਦਤੀਆਂ ਕੀਤੀਆਂ ਨੇ, ਮੁੰਡੇ ਮਾਰੇ ਨੇ ਤੁਹਾਡੇ, ਅੱਜ ਵੀ ਮਾਰ ਰਹੀ ਹੈ। ਕ੍ਰਾਈਮ ਇਕੱਲਾ ਇੱਕ ਸਾਈਡ ਤੋਂ ਨਹੀਂ ਆਉਂਦਾ, ਕ੍ਰਾਈਮ ਤਾਂ ਤੁਹਾਡੀ ਅਥਾਰਟੀ ਕਰ ਰਹੀ ਹੈ। ਸਟੇਟ ਦਾ ਜਿੱਡਾ ਵੱਡਾ ਕ੍ਰਾਈਮ ਹੋ ਰਿਹਾ ਹੈ, ਉਹਨੂੰ ਵੀ ਤਾਂ ਚੈਲੰਜ ਕਰੋ ਨਾ, ਉਹਨੂੰ ਨਾਲ ਉਹਨੂੰ ਵੱਡਾ ਚੈਲੰਜ ਕਰਕੇ ਤਾਂ ਨਾਲ ਕਹੋਗੇ। ਹੁਣ ਐ ਬਣ ਜਾਂਦਾ ਮਾਹੌਲ, ਜੇਕਰ ਇੱਕੋ ਤੇ ਫੋਕਸ ਕਰ ਦਿੰਦੇ ਆ ਵੀ ਸਾਰਾ ਜਿਹੜਾ ਕ੍ਰਾਈਮ ਹੋ ਰਿਹਾ ਸ਼ਾਇਦ ਇਸੇ ਗੱਲ ਤੇ ਹੋ ਰਿਹਾ। ਜਿਹੜਾ ਗੈਂਗਸਟਰ ਕਲਚਰ ਜੇਲ੍ਹ ਚੋਂ ਆ ਰਿਹਾ ਹੈ, ਲੋਕਾਂ ਤੋਂ ਫਿਰੌਤੀਆਂ ਮੰਗ ਰਿਹਾ ਹੈ, ਲੋਕਾਂ ਦੀ ਜਾਨਾਂ ਲੈ ਰਿਹਾ ਹੈ, ਉਹ ਕਿਹਦਾ ਕੀਤਾ? ਉਹ ਇਕੱਲੇ ਪ੍ਰਵਾਸੀ ਨੇ ਤਾਂ ਕੀਤਾ ਨਹੀਂ, ਉਹ ਤਾਂ ਤੁਹਾਡੇ ਅੰਦਰ ਤੁਹਾਡੀ ਸਿਸਟਮ ਦਾ ਇੱਕ ਪਾਰਟ ਹੈ।
ਹੂੰ।
ਜਿਹੜੀਆਂ ਵੀ ਚੀਜ਼ਾਂ ਨੇ, ਇਹਨੂੰ ਮੇਰੇ ਖਿਆਲ ਨਾਲ ਓਵਰਆਲ ਇੱਕ ਸਾਰੀਆਂ ਚੀਜ਼ਾਂ ਨੂੰ ਸੋਚ ਕੇ ਜਦ ਅਸੀਂ ਇਮੋਸ਼ਨਲ ਹੋਏ ਹੁੰਦੇ ਆ, ਉਦੋਂ ਕਈ ਵਾਰ ਬਾਕੀ ਚੀਜ਼ਾਂ ਛੱਡ ਦਿੰਦੇ ਆ। ਪਰ ਇਹਦਾ ਮਤਲਬ ਇਹ ਹੈ ਕਿ ਕੋਈ ਸਿਸਟਮ ਜ਼ਰੂਰ ਬਣਾਉਣਾ ਪਏਗਾ। ਬਿਨਾਂ ਸਿਸਟਮ ਤੋਂ ਇਹ ਚੀਜ਼ ਕਿਸੇ ਕਿਨਾਰੇ ਨਹੀਂ ਲੱਗਣੀ। ਖਾਸ ਤੌਰ ਦੇ ਉੱਤੇ ਜਿਹੜੀਆਂ ਘੱਟ ਗਿਣਤੀਆਂ ਨੇ, ਉਹਦੀ ਸ਼ਨਾਖਤ, ਉਹਦੀ ਪਛਾਣ ਤੇ ਉਹਦੀ ਅੱਗੇ ਸੱਤਾ 'ਚ ਹਿੱਸੇਦਾਰੀ, ਇਹ ਮਾਮਲੇ ਐਡਰੈਸ ਕਰਨੇ ਪੈਣਗੇ ਜਿਨ੍ਹਾਂ ਨੇ ਵੀ ਲੰਮੇ ਸਮੇਂ 'ਚ ਰਾਜ ਕਰਨ ਲਈ ਕੋਈ ਗੱਲ ਕਰਨੀ ਹੈ। ਨਹੀਂ ਇਹ ਮਾਮਲੇ ਵਧਣਗੇ ਅੱਗੇ।